ਕੱਲ ਮੁੱਖ ਮੰਤਰੀ ਸੇਤ ਯੋਜਨਾ ਜਿਹੜੀ ਪੰਜਾਬ ਦੇ ਵਿੱਚ ਸ਼ੁਰੂ ਕੀਤੀ ਗਈ ਸੀਗੀ ਸਾਡੇ ਮਾਨਯੋਗ ਆਮ ਆਦਮੀ ਪਾਰਟੀ ਦੇ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦੁਆਰਾ ਤੇ ਸਾਡੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਵਾਰ ਭਗਵੰਤ ਸਿੰਘ ਮਾਨ ਸਾਹਿਬ ਦੁਆਰਾ ਉਹਦੀ ਅੱਜ ਅਸੀਂ ਘਰ-ਘਰ ਜਾ ਕੇ ਰਜਿਸਟ੍ਰੇਸ਼ਨ ਜਿਹੜੀ ਆ ਉਹ ਕਰ ਰਹੇ ਆ ਅੱਜ ਜੰਡਿਆਲਾ ਗੁਰੂ ਦੇ ਵਿੱਚ ਅਸੀਂ ਕਾਫੀ ਘਰਾਂ ਦੇ ਵਿੱਚ ਹੁਣ ਤੱਕ ਰਜਿਸਟ੍ਰੇਸ਼ਨ ਕਰ ਚੁੱਕੇ ਆ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਘਰ ਜਿਹੜੇ ਆ ਉਹ ਸਾਰੇ ਪੰਜਾਬ ਦੇ ਕਵਰ ਕਰ ਲਾਂਗੇ ਲੋਕ ਇਸ ਸਕੀਮ ਨੂੰ ਲੈ ਕੇ ਬਹੁਤ ਉਤਸ਼ਾਹਤ ਨੇ ਬਹੁਤ ਖੁਸ਼ ਨੇ ਕਿਉਂਕਿ ਸਾਡੇ ਕੋਲੇ ਵੀ ਜਦੋਂ ਕਿਸੇ ਪਰਿਵਾਰ ਦਾ ਕੋਈ ਜੀ ਬਿਮਾਰ ਹੁੰਦਾ ਸੀਗਾ ਜਦੋਂ ਇਲਾਜ ਵਾਸਤੇ ਜਾਂਦੇ ਸੀਗੇ ਤੇ ਬੜੀ ਕੰਡੀਸ਼ਨ ਮਾੜੀ ਹੁੰਦੀ ਆ ਪੈਸੇ ਉੱਥੇ ਇਲਾਜ ਦੇ ਦਿੱਤੇ ਨਹੀਂ ਸੀਗੇ ਜਾਂਦੇ ਬੜੇ ਫੋਨ ਆਉਂਦੇ ਸੀਗੇ ਕਿ ਹਸਪਤਾਲ ਵਾਲਿਆਂ ਨੂੰ ਕਹਿ ਦਿਓ ਕੁਝ ਪੈਸੇ ਕੱਟ ਕਰ ਲੈਣਾ ਤੇ ਹੁਣ ਤਾਂ 10 ਲੱਖ ਦਾ ਬੀਮਾ ਹਰ ਪਰਿਵਾਰ ਨੂੰ ਜਿਹੜਾ ਮੁਫਤ ਸਿਹਤ ਦੀ ਸੁਰੱਖਿਆ ਜਿਹੜੀ ਆ ਉਹ ਦੇ ਦਿੱਤੀ ਗਈ ਆ ਜੰਡਿਆਲਾ ਗਰੂ ਦੇ ਹਸਪਤਾਲ ਚਾਹੇ ਪ੍ਰਾਈਵੇਟ ਚਾਹੇ ਸਰਕਾਰੀ ਤੁਸੀਂ ਜਿਹਦੇ ਚ ਮਰਜੀ ਅਵਲ ਤੇ ਰੱਬ ਨੂੰ ਲੋਡ ਨਾ ਹੀ ਪਾਵੇ ਜੇ ਲੋਡ ਪੈਂਦੀ ਆ ਤੁਸੀਂ ਜਾ ਕੇ ਆਪਣਾ ਕੋਈ ਵੀ ਇਲਾਜ ਕਰਾ ਸਕਦੇ ਹੋ ਔਰ ਕਿਸੇ ਵੀ ਤਰ੍ਹਾਂ ਦਾ 1 ਰੁਪਿਆ ਵੀ ਜਿਹੜਾ ਤੁਹਾਡਾ ਉੱਥੇ ਨਹੀਂ ਲੱਗੂਗਾ ਜਿੰਨੇ ਪੈਸੇ ਆ ਉਹ ਮਾਨ ਸਰਕਾਰ ਦਊਗੀ ਆਮ ਆਦਮੀ ਪਾਰਟੀ ਦੀ ਸਰਕਾਰ ਦਊਗੀ ਤੁਹਾਨੂੰ ਉਹਦੀ ਚਿੰਤਾ ਕਰਨ ਦੀ ਲੋੜ ਨਹੀਂ ਸੋ ਇੱਕ ਬਹੁਤ ਵੱਡਾ ਬੋਝ ਜਿਹੜਾ ਆਪਣੇ ਪਰਿਵਾਰਾਂ ਦੇ ਉੱਤੇ ਸੀਗਾ ਖਾਸ ਤੌਰ ਤੇ ਗਰੀਬ ਪਰਿਵਾਰਾਂ ਤੇ ਸੀਗਾ ਕਿਉਂਕਿ ਆ ਦੇਖਿਆ ਕਿ ਜਦੋਂ ਕਿਸੇ ਪਰਿਵਾਰ ਦਾ ਜੀ ਬਿਮਾਰ ਹੋ ਜਾਂਦਾ ਸੀਗਾ ਤੇ ਛੋਟੇ ਛੋਟੇ ਘਰ ਜਾਂ ਛੋਟੇ ਛੋਟੀਆਂ ਜ਼ਮੀਨਾਂ ਉਹ ਵੀ ਵੇਚ ਜਾਂਦੀਆਂ ਸੀਗੀਆਂ ਹਸਪਤਾਲਾਂ ਦੇ ਵਿੱਚ ਤੇ ਕਈ ਵਾਰੀ ਤੇ ਆਪਾਂ ਇਹ ਕਰਦੇ ਸੀਗੇ ਆਪਾਂ ਹਸਪਤਾਲ ਲੈ ਕੇ ਹੀ ਨਹੀਂ ਜਾਂਦੇ ਆਪਣਾ ਮਰੀਜ਼ ਕਹਿੰਦੇ ਸੀ ਆਪਾਂ ਇੰਨੇ ਪੈਸੇ ਆਪਾਂ ਕਿੱਥੋਂ ਭਰਨੇ ਆ ਸੋ ਅੱਜ ਬਹੁਤ ਵੱਡੀ ਸਕੀਮ ਜਿਹੜੀ ਆ ਸਰਕਾਰ ਨੇ ਸਾਰੇ ਪਰਿਵਾਰਾਂ ਨੂੰ ਸਾਰੇ ਪੰਜਾਬ ਦੇ ਪਰਿਵਾਰਾਂ ਨੂੰ ਦੇ ਦਿੱਤੀ ਆ ਸੋ ਮੇਰੇ ਵੱਲੋਂ ਸ਼ੋਭਕਾਮਨਾਵਾਂ ਔਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਰੋਜ਼ ਅਸੀਂ ਕਾਫੀ ਸਾਡੀਆਂ ਟੀਮਾਂ ਜਿਹੜੀਆਂ ਨੇ ਅੱਜ ਲੱਗੀਆਂ ਨੇ ਸ਼ਹਿਰ ਦੇ ਵਿੱਚ ਵੀ ਲੱਗੀਆਂ ਨੇ ਪਿੰਡਾਂ ਦੇ ਵਿੱਚ ਵੀ ਲੱਗੀਆਂ ਨੇ ਔਰ ਅਸੀਂ ਜਲਦ ਥੋੜੇ ਸਮੇਂ ਦੇ ਵਿੱਚ ਸਾਰੇ ਪਰਿਵਾਰਾਂ ਨੂੰ ਇਹ ਜਿਹੜੇ ਹੈਲਥ ਕਾਰਡ ਆ ਇਸ਼ੂ ਕਰਦੇ ਆ ਕਿ